ਸਤਿ ਸ਼੍ਰੀ ਅਕਾਲ ਮਾਤਾ ਜੀ, ਆਪ ਕਿੱਥੇ ਤੇ ਆਏ ਜੀ ਆਪਣਾ?
ਹਾਂ, ਗਰਨਾਲੇ ਪਿੰਡ ਤੇ ਆਏ ਹਾਂ।
ਅੱਛਾ, ਗਰਨਾਲੇ ਤੇ। ਕਿਆ ਨਾਮ ਹੈ ਜੀ ਆਪਣਾ?
ਗੁਰਮੀਤ ਕੌਰ।
ਅੱਛਾ, ਆਪ ਕਿਸ ਤਰ੍ਹਾਂ ਦੇਖਾਂ ਰੇਲਾਂ 'ਤੇ ਬੈਠੇ ਨੂੰ ਅੱਜ 11ਵਾਂ ਦਿਨ ਹੋ ਗਿਆ ਆਪਾਂ ਨੂੰ। ਪਹਿਲਾਂ ਸੜਕਾਂ 'ਤੇ ਬੈਠੇ ਨੂੰ ਆਪਾਂ ਨੂੰ 2 ਮਹੀਨੇ ਤੋਂ ਉੱਪਰ ਦਾ ਟਾਈਮ ਹੋ ਗਿਆ, 70 ਦਿਨ।
ਹਾਂ, ਕਿਸ ਤਰ੍ਹਾਂ ਬੈਠੇ ਆ ਸੜਕਾਂ ਪਰ? ਆਪਣੇ ਬੱਚੇ ਜੇਲ੍ਹ ਮਾ ਬੈਠੇ ਆ, ਇਸ ਕਰਕੇ ਸੜਕਾਂ ਪਰ ਬੈਠੇ ਆ।
ਅੱਛਾ।
ਇਸ ਕਰਕੇ ਆਪਣਾ ਮੋਦੀ ਕਾ ਬੇੜਾ ਗਰਕ ਕਰ ਰਹੇ हैं बैठे।
ਅੱਛਾ, ਮੋਦੀ ਕਾ ਬੇੜਾ ਗਰਕ ਕਰ ਰਹੇ ਹੈਂ। ਪਰ
इसने इतना वक्त पा दिया ਕਿਸਾਨਾਂ ਪਰ।
ਅੱਛਾ, ਜਿਹੜੀ ਲੋਕ ਹੈ ਪਿੱਛੇ, ਉਹਨਾਂ ਬਾਰੇ ਕਿਸ ਤਰ੍ਹਾਂ ਸੋਚਾਂ ਆਪਾਂ ਵੀ ਕਿਆ ਕਿਆ ਸਥਿਤੀਆਂ ਅੱਜ ਕੀ?
ਜਿਹੜੇ ਜੇਲ੍ਹਾਂ ਬੈਠੇ ਬੱਚੇ, ਉਹਨਾਂ ਵਾਸਤੇ ਬੈਠੇ ਸੜਕਾਂ ਪਰ।
ਅੱਛਾ। ਅੱਛਾ।
ਬਿਨ ਕਸੂਰ ਮਾਰੇ ਬੱਚੇ ਹਮਾਰਾ ਕੇਸ ਪਾ ਰਹੇ हैं।
ਅੱਛਾ।
ਹਮੇਂ ਆਪਣੇ ਬੱਚਿਆਂ ਕੀ ਜ਼ਮਾਨਤਾਂ ਕਿਉਂ ਕਰਵਾਵੇਂ?
ਠੀਕ ਹੈ।
ਜੇ ਮਾਰੇ ਬੱਚਿਆਂ ਨੇ ਕੋਈ ਗਲਤ ਕੰਮ ਕਰਿਆ ਨਹੀਂ, ਆਪਣੀ ਰੋਜੀ ਰੋਟੀ ਪਿੱਛੇ ਬੈਠੇ हैं, ਫਿਰ ਹਮੇਂ ਆਪਣੇ ਬੱਚਿਆਂ ਕੀ ਕਿਉਂ ਜ਼ਮਾਨਤਾਂ ਕਰਵਾਵੇਂ? ਉਹਨੂੰ ਹਮੇਂ ਛੁਡਵਾਣੇ ਵਾਸਤੇ ਬੈਠੇ हैं।
ਠੀਕ ਹੈ। ਜਿਹੜੀ ਲੋਕ ਕਹਾਂ ਵੀ ਰਸਤੇ ਬੰਦ ਕਰੇ ਵੇ, ਸੜਕਾਂ ਬੰਦ ਕਰੀ ਵੀ, ਪਰੇਸ਼ਾਨ ਹੋ ਰਹੇ ਆ ਹਮ।
हाँ, परेशान तो आप ਥਮੇਂ ਸਾਰੇ ਬੈਠੋ ਰਲ ਕਾ, ਪਰੇਸ਼ਾਨ ਕਿਉਂ ਹੋਵਾਂਗੇ?
ਅੱਛਾ।
ਫਿਰ ਝਗੜਾ ਜਦੀ ਨਿਬੜੇਗਾ ਜੇ ਸਾਰੇ ਕਿਸਾਨ ਬੈਠੇਂਗੇ, ਜੇ ਨਹੀਂ ਬੈਠੇਂਗੇ ਫਿਰ ਤਾਂ ਪਰੇਸ਼ਾਨ ਹੋਵਾਂਗੇ।
ਅੱਛਾ।
ਹੋਵਾਂਗੇ ਕਿ ਨਹੀਂ?
ਠੀਕ ਹੈ ਗੱਲ। ਅੱਛਾ, ਇਹ ਗੱਲ ਕਿਵੇਂ ਲੱਗਦੀ ਹੈ ਵੀ ਜਿਹੜੇ ਆਂਦੇ ਨਹੀਂ ਹੈ ਮੋਰਚੇ ਮੈਂ ਹਰ ਆਪਣੇ ਆਪ ਨੂੰ ਕਿਸਾਨ ਕਹਾਂ, ਬੀਬੀਆਂ ਕਹਾਂ,
ਉਹਨੂੰ ਮਰਨੇ ਤੇ ਡਰ ਰਹੇ ਆ।
ਅੱਛਾ।
ਉਹ ਮਰਨੇ ਤੇ ਨਹੀਂ ਡਰ ਰਹੇ ਨਾ, ਹਮਾਰੇ ਬੱਚੇ ਰੁਲ ਜਾਏਂਗੇ।
ਅੱਛਾ।
ਉਹਨੂੰ ਤਾਂ ਇਹੋ ਆ ਵੀ ਜੇ ਹਮੇਂ ਜਾ ਕੇ ਬੈਠੇਂਗੇ, ਜੇ ਦੋ ਬੈਠੇ हैं ਜਬ ਵੀ ਮਾਨੂੰ ਹੋਏਗਾ ਫੈਸਲਾ, ਸਭ ਨੂੰ ਫਾਇਦਾ ਹੈ। ਜਿਹੜੇ ਮਰ ਜਾਏਂਗੇ उनका तो कुछ नहीं है ਹੀਲਾ।
ਅੱਛਾ।
उनका जो नहीं, ਮਾਨੂੰ ਕਿਆ ਲੋੜ ਹੈ ਧੱਕੇ ਖਾਣੇ ਕੀ? ਜਿਹਨੂੰ ਧੱਕੇ ਖਾਣੇ ਪੁੱਗੇ, ਉਹ ਤਾਂ ਖਾਵੇਂਗੇ। ਜੋ ਸੇ ਕਿਸਾਨ ਹੈ, ਉਹ ਤਾਂ ਖਾਵੇਂਗੇ ਧੱਕੇ। उनकी रोजी रोटियां कहीं प्राइवेट, कोई कहीं लग रहा, कोई कहीं लग रहा। ਜ਼ਿਮੀਂਦਾਰ ਕਾ ਤਾਂ ਕੋਈ ਉਹੀ ਖੇਤੀ ਕਾ ਹੀਲਾ ਹੈ, ਉਹ ਤਾਂ ਹੋਰ ਕੁਛ ਨਹੀਂ ਕਰ ਸਕਦੇ। ਉਹਨੂੰ ਤਾਂ ਸੜਕਾਂ ਪਰ ਬੈਠਣਾ ਪੜੇਗਾ।
ਅੱਛਾ, ਇਵੇ ਆਪਾਂ ਇਸ ਨੂੰ ਪੁਰਾਣੇ ਇਤਿਹਾਸ ਗੈਲ ਕਿਸ ਤਰ੍ਹਾਂ ਜੋੜ ਕੇ ਦੇਖਾਂ, ਅੱਜ ਕੀ ਸਥਿਤੀਆਂ ਜੋ ਸੀ ਨੇ, ਵੀ ਪੁਰਾਣੇ ਇਤਿਹਾਸ ਮੈਂ ਕਿਸ ਤਰ੍ਹਾਂ ਬਾਤ ਹੋਈ ਕਰਦੀ, ਅੱਜ ਤੇ ਪਹਿਲਾਂ ਲੜਦੀ ਆਈ ਹੈ ਕੌਮ, ਲੜਦੇ ਆਏ ਆ, ਆਪਾਂ ਲੜਦੇ ਆਏ, ਖਿੱਤਾ ਲੜਦਾ ਆਇਆ।
ਹੈਂ? ਪਹਿਲਾਂ ਗੁਰੂ ਗੋਬਿੰਦ ਸਿੰਘ ਨੇ ਆਪਣੇ ਚਾਰੋਂ ਬੱਚੇ ਵਾਰ ਦੀਏ, ਵਾਰ ਦੀਏ ਕਿ ਨਹੀਂ?
ਹਾਂਜੀ।
ਕੱਲੇ ਨੇ ਕੀ ਗੜ੍ਹੀ ਮੈਂ ਖੜ ਕਾ। ਹੈਂ? ਯੋਹੀ ਧੱਕੇ ਖਾਂਦੇ ਖਾਂਦੇ ਨੇ बेचारे ने अपने आप ਬੱਚੇ ਜੀ, ਇੱਥੇ ਹੀ उसकी ਆਦਤ ਚੱਲ ਰਹੀ ਹੈ ਕਿ ਨਹੀਂ? ਹੈਂ? ਇਹ ਵੀ ਉਹੀ ਕਿਸਾਨਾਂ ਨੂੰ ਕਰਨਾ ਪੜੇਗਾ, ਉੱਠਣਾ ਤਾਂ ਫਾਇਦਾ ਨਹੀਂ ਉੱਠਣੇ में। जहाँ खड़ गए वहीं खड़ो।
ਠੀਕ।
जो से आ रहे उनका ही भला, जो से नहीं आंदे उनका ही भला।
ਚਲੋ ਠੀਕ।
ਕੰਮ ਤਾਂ ਸਭ ਕੇ ਸਿਮਰੇਂਗੇ।
ਠੀਕ ਹੈ।
ਜੋ ਸੇ ਬੈਠੇ ਸਾਰਿਆਂ ਵਾਸਤੇ ਹੀ ਬੈਠੇ ਆ। ਲੋਕ ਨਹੀਂ ਸਮਝਾਂ ਵੀ ਜਣ ਕੱਲਾ ਬੈਠਿਆ, ਉਹ ਆਪਣੇ ਵਾਸਤੇ ਹੀ ਬੈਠਿਆ। ਵਹਾਂ ਤੇ ਖਰਾ ਪੈਸੇ ਇਕੱਠੇ ਕਰਕੇ ਲਿਆ ਰਹੇ हैं ਲੋਕ। ਅੱਧੇ ਲੋਕ ਤੇ ਉਹ ਸਮਝ ਰਹੇ हैं ਵੀ ਵਹਾਂ ਤੇ ਪੈਸੇ ਇਕੱਠੇ ਕਰਕੇ ਲਿਆ ਰਿਹਾ ਹੈ।
ਇੱਥੇ ਕਿਤੇ ਨੋਟ ਵੰਡੀ ਦੇ ਇੱਥੇ।
ਹਾਂ, ਉਹ ਤਾਂ ਨਿਊ ਹੀ ਆ ਵੀ ਨੋਟ ਵੰਡ ਰਹੇ ਆ।
ਵੀ ਖਰਾ ਕਾਰੋਬਾਰ ਅਗਲੇ ਨਹੀਂ ਹੀ ਚਲਾ ਰਹੇ ਆ, ਇਸੀ ਹਿਸਾਬ ਪਰ ਚੱਲ ਰਿਹਾ।
ਠੀਕ।
ਗਾਵਾਂ ਤੇ ਲੋਕੀ ਉਹ ਸਮਝ ਰਹੇ ਆ ਬੁੱਗੇ।
ਠੀਕ ਹੈ ਜੀ।
ਹਾਂ।